ਅੱਜ ਸਾਡੇ ਹਾਲਾਤ ਵਧੀਆ ਹੁੰਦੇ ਜਾਣੇ ਆ ਮੰਮੀ ਹੁਣ ਦਿਨੋਂ ਦਿਨ।
ਪੁੱਤ, ਮਾੜੇ ਚੰਗੇ ਦਿਨ ਤੇ ਬੰਦੇ ਦੇ ਹੱਥ ਨਹੀਂ ਹੁੰਦੇ, ਇਹ ਤੇ ਵਾਹਿਗੁਰੂ ਦੇ ਹੱਥ ਆ। ਜਿਵੇਂ ਉਹਨੂੰ ਚੰਗਾ ਲੱਗਦਾ ਉਹ ਕਰਦਾ, ਹਨਾ? ਕਦੀ ਮਾੜੇ ਆ ਗਏ, ਕਦੀ ਚੰਗੇ। ਵਾਹਿਗੁਰੂ ਨੇ ਤੇਰੇ ਸਬਰ ਦਾ ਫਲ ਤੈਨੂੰ ਦੇ ਹੀ ਦਿੱਤਾ ਨਾ, ਚੰਗੇ ਦਿਨ ਲੈ ਆਂਦੇ।
ਉਹੀ ਨਾ ਗੱਲ ਹੈ ਮੰਮੀ, ਮਹਾਰਾਜ ਵੀ ਇਮਤਿਹਾਨ ਲੈਂਦਾ ਹੈ। ਜਦ ਬੰਦਾ ਇਮਤਿਹਾਨ ਚੋਂ ਪਾਸ ਹੋ ਜਾਂਦਾ ਹੈ ਨਾ, ਫਿਰ ਪਰਮਾਤਮਾ ਝੋਲੀਆਂ ਭਰ ਦਿੰਦਾ ਹੈ ਬੰਦੇ ਦੀਆਂ, ਬਹੁਤ ਕੁਝ ਦਿੰਦਾ ਹੈ ਉਹਨੂੰ।
ਜਿਹਦੀ ਪੁੱਤ ਨੀਤ ਸਾਫ਼ ਹੈ ਨਾ, ਉਹਨੂੰ ਵਾਹਿਗੁਰੂ ਬਹੁਤ ਕੁਛ ਦਿੰਦਾ। ਮੇਰੀ ਧੀ ਦੀ ਨੀਤ ਬੜੀ ਸਾਫ਼ ਹੈ। ਤੂੰ ਸਾਡੇ ਨਾਲ ਇੰਨੇ ਪਿਆਰ ਨਾਲ ਰਹਿਨੀ ਆ, ਸਾਡੀ ਇੰਨੀ ਇੱਜ਼ਤ ਕਰਦੀ ਆ ਪੁੱਤ, ਕੋਈ ਗੱਲ ਨਹੀਂ, ਤੈਨੂੰ ਮਹਾਰਾਜ ਨੇ ਬਹੁਤ ਕੁਛ ਦੇਣਾ ਵਾ।
ਮੰਮੀ, ਭਲਾ ਮੈਂ ਅਹਿਸਾਨ ਕਰਨਾ ਤੁਹਾਡੀ ਇੱਜ਼ਤ ਕਰਕੇ?
ਨਹੀਂ ਪੁੱਤ।
ਜਿਹੜੇ ਘਰ 'ਚ ਤੁਸੀਂ ਰਹਿੰਦੇ ਹੋ, ਭਲਾ ਮੈਂ ਨਹੀਂ ਰਹਿ ਸਕਦੀ? ਜਿਹੜੀ ਥਾਲੀ 'ਚ ਤੁਸੀਂ ਖਾਂਦੇ ਹੋ, ਕੀ ਮੈਂ ਨਹੀਂ ਖਾ ਸਕਦੀ? ਮੈਂ ਤੁਹਾਡੇ ਨਾਲ ਹੀ ਆ ਮੰਮੀ।
ਅੱਜ ਕੱਲ ਸਮਾਂ ਬੜਾ ਮਾੜਾ ਨਾ ਪੁੱਤ, ਕੁੜੀਆਂ ਨਹੀਂ ਪਰਵਾਹ ਕਰਦੀਆਂ, ਪਰ ਤੂੰ ਮੇਰੀ ਧੀ ਬਹੁਤ ਚੰਗੀ ਹੈ।
ਤੁਸੀਂ ਕਦੀ ਇਹ ਚੀਜ਼ ਨਹੀਂ ਸੋਚਣੀ।
ਜਿੱਦਾਂ ਦਾ ਸਮਾਂ ਹੋਇਆ, ਤੂੰ ਸਾਡੇ ਨਾਲ ਟਾਈਮ ਪਾਸ ਕੀਤਾ ਪੁੱਤ, ਤਾਈਓ ਤੇਰੀ ਮਹਾਰਾਜ ਨੇ ਸੁਣੀ ਆ। ਈਗੋ ਵਾਲੇ ਬੰਦੇ ਦੀ ਨਹੀਂ ਰੱਬ ਸੁਣਦਾ। ਹੁਣ ਪੁੱਤ, ਤੂੰ ਰੋਂਦੀ ਸੀ ਨਾ ਵੀ ਤੇਰੇ ਭੈਣ ਭਰਾ ਤੈਨੂੰ ਚੰਗਾ ਨਹੀਂ ਸੀ ਜਾਣਦੇ, ਤੇਰੀ ਮਾਂ ਵੀ ਗੱਲਾਂ ਕਰਦੀ, ਤੇਰੀ ਭਰਜਾਈ ਵੀ ਬੜੀਆਂ ਗੱਲਾਂ ਕਰਦੀ। ਹੁਣ ਤੇਰੇ ਕੋਲ ਖੁਦ ਆਉਣਗੇ। ਪੈਸੇ ਚਾਰ ਜਿਹਦੇ ਕੋਲ ਆ ਜਾਣ ਨਾ, ਫਿਰ ਭੈਣ ਭਰਾ ਵੀ ਉਹਦੇ ਹੀ ਬਣ ਜਾਂਦੇ ਆ। ਤੇਰੇ ਕੋਲ ਖੁਦ ਆਉਣਗੇ ਪੁੱਤ। ਤੈਨੂੰ ਤਰਸਾਇਆ ਵਾ ਨਾ, ਉਹ ਵੀ ਕਿਸੇ ਦਿਨ ਤਰਸਣਗੇ ਤੈਨੂੰ ਮਿਲਣ ਨੂੰ।
ਸਹੀ ਗੱਲ ਕਹਿਣ ਡਏ ਹੋ ਮੰਮੀ ਤੁਸੀਂ। ਜੋ ਕੁਛ ਮੈਂ ਦੇਖਿਆ ਨਾ ਆਪਣੇ ਘਰੇ ਜਾ ਕੇ, ਉਹ ਮੈਨੂੰ ਹੀ ਪਤਾ ਆ। ਤੇ ਜੋ ਭੈਣ ਭਰਾਵਾਂ ਦਾ ਰੂਪ ਮੈਂ ਵੇਖਿਆ ਹੈ ਨਾ, ਉਹ ਵੀ ਮੈਨੂੰ ਹੀ ਪਤਾ ਆ। ਮੈਨੂੰ ਤੇ ਯਕੀਨ ਹੀ ਨਹੀਂ ਸੀ ਆਉਂਦਾ ਕਿ ਇਹ ਮੇਰੇ ਭੈਣ ਭਰਾ ਨੇ ਜਿਹੜੇ ਮੇਰੇ ਨਾਲ ਇਦਾਂ ਕਰਨ ਡਏ ਨੇ। ਅਸੀਂ ਇਕੱਠੇ ਜੰਮੇ ਪਲੇ ਆ, ਇਕੱਠੇ ਖੇਡੇ ਆ। ਇਹ ਉਹੀ ਰਿਸ਼ਤੇ ਨੇ। ਪਰ ਚਲੋ ਕੋਈ ਨਹੀਂ।
ਇਹ ਪੁੱਤ
ਮੰਮੀ, ਮੈਂ ਮਸ਼ੀਨ ਲਾ ਲਵਾਂ ਫਿਰ, ਥੋੜੇ ਜਿਹੇ ਕੱਪੜੇ ਧੋ ਲਾਂ।
ਠੀਕ।
ਤੇ ਤੁਸੀਂ ਰੈਸਟ ਕਰ ਲਓ।
ਠੀਕ ਹੈ ਪੁੱਤ, ਠੀਕ।
ਜੇ ਚਾਹ ਪਾਣੀ ਪੀਣਾ ਤਾਂ ਮੈਨੂੰ ਦੱਸੋ, ਮੈਂ ਬਣਾ ਦਾਂ।
ਨਹੀਂ ਪੁੱਤ, ਮੈਂ ਚਾਹ ਨਹੀਂ ਪੀਣੀ ਅਜੇ, ਗਗਨ ਆਏਗਾ ਤੇ ਪੀ ਲਾਂਗੇ। ਤੂੰ ਕੱਪੜੇ ਧੋ ਲਾ।
ਮੰਮੀ, ਉਹ ਵੀ ਆਉਣ ਹੀ ਵਾਲੇ ਨੇ, ਝੱਟ ਹੀ ਤੇ ਘਰ ਆ ਜਾਂਦੇ ਨੇ।
ਹਾਂ ਹਾਂ ਹਾਂ, ਮਹਾਰਾਜ ਦਾ ਲੱਖ ਲੱਖ ਸ਼ੁਕਰ ਕਰ ਪੁੱਤ।
ਬੜੀ ਵਧੀਆ ਨੌਕਰੀ ਮਿਲੀ ਇਹਨਾਂ ਨੂੰ। ਮਿਹਨਤ ਥੋੜੀ ਤੇ ਪੈਸਾ ਜ਼ਿਆਦਾ।
ਹਾਂ ਹਾਂ, ਸਾਡੀ ਤੇ
ਲਓ, ਆ ਗਿਆ ਤੁਹਾਡਾ ਪੁੱਤ।
ਪੁੱਤ। ਅੱਛਾ, ਆ ਗਿਆ ਗਗਨ? ਆ ਗਿਆ ਪੁੱਤ ਗਗਨ?
ਹਾਂਜੀ ਮੰਮੀ, ਆ ਗਿਆ।
ਹਾਂ, ਚੱਲ ਸ਼ੁਕਰ ਮੇਰੇ ਪੁੱਤ ਦੇ ਚਿਹਰੇ ਤੇ ਵੀ ਖੁਸ਼ੀ ਆਈ ਕਿਤੇ।
ਚੱਲ ਸ਼ੰਮੀ, ਤਿਆਰ ਹੋ, ਆਪਾਂ ਬਾਜ਼ਾਰ ਚੱਲੀਏ, ਤੇਰੇ ਲਈ ਸੂਟ ਲੈ ਕੇ ਆਉਨੇ ਨਵਾਂ।
ਬਾਜ਼ਾਰ? ਲਓ ਜੀ, ਇੰਨੀ ਕਾਹਦੀ ਤੁਹਾਨੂੰ ਕਾਹਲੀ ਪਈ ਆ ਬਾਜ਼ਾਰ ਜਾਣ ਦੀ?
ਹਾਂ।
ਮੇਰੀ ਗੱਲ ਸੁਣੋ, ਨਾਲੇ ਅਜੇ ਕਿਹੜਾ ਤੁਹਾਨੂੰ ਸੈਲਰੀ ਮਿਲ ਗਈ ਆ? ਅਜੇ ਤੇ ਤੁਹਾਨੂੰ ਥੋੜੇ ਦਿਨ ਹੀ ਹੋਏ ਆ ਜੁਆਇਨਿੰਗ ਕੀਤੀ ਨੂੰ, ਤੇ ਥੋੜੇ ਦਿਨ ਠਹਿਰ ਜਾਓ ਤੁਸੀਂ, ਕਾਹਲੀ ਕਾਹਦੀ ਪਈ ਆ? ਫਿਰ ਸਾਨੂੰ ਕੱਪੜੇ ਲੈ ਦਿਓ।
ਕੋਈ ਨਹੀਂ, ਪੈਸੇ ਪੈਸੇ ਫਿਰ ਕਿਹੜੀ ਗੱਲ ਆ, ਵਾਧੂ ਪੈਸੇ ਮਹਾਰਾਜ ਨੇ ਦਿੱਤੇ ਹੁਣ। ਪੈਸਿਆਂ ਦੀ ਥੋੜ੍ਹ ਆ ਹੁਣ।
ਹੈਂ?
ਹੁਣ ਤਾਂ ਜੇਬਾਂ 'ਚ ਪੈਣ ਨੂੰ ਨਹੀਂ ਲੱਭਣੇ।
ਲਓ ਮੰਮੀ, ਜੇ ਪੈਸੇ ਹੈਗੇ ਨੇ ਤੁਹਾਡੇ ਕੋਲ ਤੇ ਚਲੋ ਫਿਰ ਆਪਾਂ ਜਾਂਦੇ ਹਾਂ ਸ਼ਾਪਿੰਗ ਕਰਨ। ਮੈਨੂੰ ਸੂਟ ਦਵਾ ਦਿਓ ਫਿਰ ਸੋਹਣਾ ਜਿਹਾ। ਮੰਮੀ ਜੀ, ਤੁਸੀਂ ਵੀ ਤਿਆਰ ਹੋ ਜਾਓ ਤੇ ਤੁਸੀਂ ਵੀ ਨਾਲ ਜਾਓ ਤੇ ਜਿਹੜੀ ਚੀਜ਼ ਦੀ ਲੋੜ ਹੈ ਤੁਸੀਂ ਲੈ ਆਓ। ਨਾਲੇ ਆਪਾਂ ਨੌ ਸੱਸ ਸੂਟ ਲੈ ਕੇ ਆਉਂਦੀਆਂ ਵਾ, ਨਾਲੇ ਪਾਪਾ ਦਾ ਵੀ ਕੁੜਤਾ ਪਜਾਮਾ ਲੈ ਆਵਾਂਗੇ, ਨਾਲੇ ਪੱਗ।
ਕੋਈ ਨਹੀਂ ਪੁੱਤ, ਤੂੰ ਪਹਿਲਾਂ ਆਪਣੇ ਤੇ ਲੈ, ਕੋਈ ਗੱਲ ਨਹੀਂ, ਅਸੀਂ ਵੀ ਲੈ ਲਾਂਗੇ। ਜਾ ਪੁੱਤ ਤੂੰ, ਤੈਨੂੰ ਕਹਿਣ ਡਿਆ ਤੇ ਤੂੰ ਲੈ, ਕੋਈ ਨਹੀਂ।
ਨਾ ਮੰਮੀ।
ਕੋਈ ਨਹੀਂ।
ਤੁਸੀਂ ਵੀ ਨਾਲ ਹੀ ਚੱਲੋਗੇ ਤੇ ਤੁਸੀਂ ਵੀ ਆਪਣੇ ਕੱਪੜੇ ਨਾਲ ਹੀ ਬਣਾ ਕੇ ਲਿਆਓ। ਜੇ ਮੈਂ ਗਰੀਬੀ ਵੇਖੀ ਹੈ ਨਾ ਇੰਨਾ ਟਾਈਮ, ਤੇ ਤੁਸੀਂ ਵੀ ਮੇਰੇ ਨਾਲ ਹੀ ਵੇਖੀ ਆ, ਤੁਸੀਂ ਵੀ ਨਹੀਂ ਚੰਗਾ ਪਾਇਆ। ਮੈਂ ਤੁਹਾਡੇ ਬਿਨਾਂ ਕਦੀ ਬਾਜ਼ਾਰ ਨਹੀਂ ਜਾਵਾਂਗੀ ਕੁਛ ਲੈਣ।
ਰਹਿਣ ਦੇ, ਕੋਈ ਨਹੀਂ, ਮੰਮੀ ਨੇ ਨਹੀਂ ਜਾਣਾ ਤੇ ਮੰਮੀ ਦਾ ਸੂਟ ਵੀ ਤੂੰ ਹੀ ਲੈ ਆਈ। ਨਾਲੇ ਨਾ ਕੁੜੀ ਦੀ ਸਾਰੀ ਫੀਸ ਮੈਂ ਤਾਰ ਆਇਆ ਸੀ ਹੁਣ ਨਾ ਨਾਲੇ।
ਅੱਛਾ ਜੀ?
ਹਾਂ।
ਤੁਸੀਂ ਤਾਰ ਆਏ ਹੋ ਫੀਸ ਮਾਹੀ ਦੀ?
ਹਾਂ, ਮੈਂ ਸਾਰੀ ਤਾਰ ਆਇਆ ਫੀਸ।
ਕੋਈ ਨਹੀਂ, ਜਿੱਦਾਂ ਗਗਨ ਕਹਿੰਦਾ ਨਾ, ਜਾਓ ਪੁੱਤ, ਖੁਸ਼ੀ ਖੁਸ਼ੀ ਜਾਓ।
ਨਾਲੇ ਨਾ ਉਹਨੂੰ ਵਧੀਆ ਇੰਗਲਿਸ਼ ਮੀਡੀਅਮ ਸਕੂਲ ਪੜਾਉਣਾ ਆਪਾਂ। ਪਤਾ ਕਰ ਵਧੀਆ ਸਕੂਲੇ, ਜਿਹੜਾ ਸਾਰਿਆਂ ਤੋਂ ਵਧੀਆ ਸਕੂਲ ਹੋਊਗਾ, ਉੱਥੇ ਆਪਾਂ ਉਹ ਸਕੂਲੇ ਪੜਾਉਣਾ ਉਹਨੂੰ। ਨਾਲੇ ਵਧੀਆ ਜੇ ਟਿਊਸ਼ਨ ਸੈਂਟਰ ਪੜਾਵਾਂਗੇ ਤਾਂ ਵਧੀਆ ਉਹਦੀ ਜ਼ਿੰਦਗੀ ਬਣਾਵਾਂਗੇ।
ਕੁੜੀ ਦੇ ਕਰਮਾਂ ਨੂੰ ਪੁੱਤ ਰੱਬ ਨੇ ਬਹੁਤ ਕੁਛ ਦਿੱਤਾ, ਵਧੀਆ ਪਿਓ ਨੂੰ ਨੌਕਰੀ ਦੇਤੀ, ਵਧੀਆ ਸਭ ਕੁਝ ਵਧੀਆ ਹੋ ਜਾਣਾ।
ਉਹਦੇ ਪੈਰਾਂ ਪਿੱਛੇ ਤੇ ਸਭ ਕੁਝ ਮਿਲਿਆ ਆਪਾਂ ਨੂੰ।
ਹਾਂ, ਧੀ ਦੇ ਪੈਰਾਂ ਪਿੱਛੇ।
ਮੰਮੀ, ਹੁਣ ਮੇਰੀ ਮਾਹੀ ਇੱਕ ਵਧੀਆ ਸਕੂਲ 'ਚ ਪੜੂਗੀ, ਇੱਕ ਵਧੀਆ ਸੈਂਟਰ 'ਚ ਟਿਊਸ਼ਨ ਜਾਊਗੀ, ਸੋਹਣੇ ਸੋਹਣੇ ਕੱਪੜੇ ਪਾਊਗੀ ਤੇ ਆਪਣੇ ਪਾਪਾ ਨੂੰ ਸਕੂਲ 'ਚ ਨਾਲ ਲੈ ਕੇ ਜਾਊਗੀ ਤੇ ਬੜੇ ਬੜੇ ਮਾਣ ਨਾਲ ਕਹੇਗੀ, ਇਹ ਮੇਰੇ ਪਾਪਾ ਨੇ, ਜੌਬ ਕਰਦੇ ਨੇ ਤੇ ਆ ਮੇਰੀ ਮਾਂ ਵਾ।
ਬਸ ਹੁਣ ਮਹਾਰਾਜ ਨੇ ਮਿਹਰ ਕਰਤੀ ਨਾ, ਥੋੜੇ ਟਾਈਮ ਤੱਕ ਗੱਡੀ ਵੀ ਲੈ ਲੈਣੀ।
ਹਾਂ, ਕੋਈ ਨਹੀਂ, ਜਾਓ ਪੁੱਤ।
ਭੁਲੇਖਾ ਕੱਢਾਂਗੇ ਨਾ, ਜਿਹੜੇ ਕਹਿੰਦੇ ਸੀ ਟੁੱਟੇ ਮੋਟਰਸਾਈਕਲ ਤੇ ਆ ਜਾਂਦੇ ਆ, ਗੱਡੀ ਨਹੀਂ ਹੈਗੀ ਤੁਹਾਡੇ ਕੋਲ, ਕਿਰਾਏ ਤੇ ਕਰਾ ਕੇ ਲਿਆਓ। ਹੁਣ ਆਪਣੀ ਤੇ ਜਾਵਾਂਗੇ।
ਤੂੰ ਕਿਸੇ ਨੂੰ ਕੋਈ ਵਾਧੂ ਗੱਲ ਨਹੀਂ ਕਰਨੀ, ਆਪਾਂ ਵਾਹਿਗੁਰੂ ਤੋਂ ਡਰਦੇ ਆ। ਕੋਈ ਗੱਲ ਨਹੀਂ, ਜਿਨ੍ਹਾਂ ਨੇ ਗੱਲਾਂ ਕੀਤੀਆਂ ਨਾ ਮੇਰੇ ਪੁੱਤ ਨੂੰ, ਉਹਨਾਂ ਦੇ ਬਦਲੇ ਰੱਬ ਨੇ ਲੈਣੇ। ਤੂੰ ਕਈ ਕਿਸੇ ਨਾਲ ਮਾੜਾ ਨਹੀਂ ਕਰਨਾ, ਕਿਸੇ ਬਾਰੇ ਮਾੜਾ ਨਹੀਂ ਸੋਚਣਾ, ਕੋਈ ਆਪਣੇ ਘਰ 'ਚ ਨਹੀਂ ਕਰਨੀ ਤਾਂ ਠਾਂ ਗੱਲ। ਕੁੜੀ ਸਾਡੀ ਬਹੁਤ ਚੰਗੀ ਹੈ, ਜਿੱਦਾਂ ਇਹ ਆਂਦੀ ਹੈ ਤੂੰ ਉਦਾਂ ਕਰ ਮੇਰਾ ਪੁੱਤ, ਕਿਸੇ ਨੂੰ ਵਾਧੂ ਗੱਲ ਨਹੀਂ ਕਰਨੀ।
ਰੱਬ ਨੇ ਜਵਾਬ ਤੇ ਮੰਮੀ ਉਹਨਾਂ ਨੂੰ ਦੇ ਦਿੱਤਾ ਵਾ।
ਕੋਈ ਨਹੀਂ ਪੁੱਤ, ਰੱਬ ਤੇ ਸਭ ਕੁਝ
ਬਹੁਤ ਵਧੀਆ ਜਵਾਬ ਦਿੱਤਾ ਉਹਨਾਂ ਨੂੰ।
ਮੇਰੀ ਗੱਲ ਸੁਣੋ ਜੀ, ਪਾਪਾ ਨੇ ਤੁਹਾਨੂੰ ਕੱਲ ਕੀ ਸਮਝਾਇਆ ਸੀ?
ਵੇਖਦਾ ਵਾ।
ਸਮਝਾਇਆ ਸੀ ਨਾ, ਕਹਿੰਦੇ ਜੇ ਰੱਬ ਤੁਹਾਡੀ ਸੁਣਦਾ ਹੈ ਨਾ ਤੇ ਨੀਵੇਂ ਹੋ ਕੇ ਰਹੋ। ਅਸੀਂ ਕੀ ਲੈਣਾ ਦੇਣਾ ਇਹਨਾਂ ਚੀਜ਼ਾਂ 'ਚੋਂ? ਸਾਨੂੰ ਰਿਸ਼ਤੇਦਾਰੀ 'ਚ ਬਹਿਣ ਜੋਗੇ ਕਰਤਾ ਰੱਬ ਨੇ, ਇੰਨਾ ਬਹੁਤ ਆ।
ਉਹ ਕਹਿੰਦੇ ਆ ਨਾ ਮੰਮੀ, ਉਹ ਕਹਿੰਦੇ ਆ ਨਾ, ਉਹ ਕਹਿੰਦੇ ਆ ਨਾ ਮੰਮੀ, ਸਰੀਰ ਤੇ ਵੱਜਿਆ ਫੱਟ ਤੇ ਥੋੜਾ ਟਾਈਮ ਪਾ ਕੇ ਠੀਕ ਹੋ ਜਾਂਦਾ, ਪਰ ਜਿਹੜੀਆਂ ਗੱਲਾਂ ਕਹੀਆਂ ਹੁੰਦੀਆਂ ਨਾ, ਉਹ ਨਹੀਂ ਦਿਲ ਤੋਂ ਸਾਰੀ ਜ਼ਿੰਦਗੀ
ਪੁੱਤ, ਫਲ ਨੀਵੇਂ ਰੁੱਖਾਂ ਨੂੰ ਲੱਗਦੇ ਆ। ਹਾਂ। ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਆਪਾਂ ਵਾਹਿਗੁਰੂ ਦੇ ਭਰੋਸੇ ਤੇ ਆ, ਕੋਈ ਗੱਲ ਨਹੀਂ, ਆਪਾਂ ਨਹੀਂ ਗੱਲਾਂ ਯਾਦ ਕਰਨੀਆਂ। ਵਾਹਿਗੁਰੂ ਨੇ ਮਸਾਂ ਮਸਾਂ, ਉਹਦਾ ਲੱਖ ਲੱਖ ਸ਼ੁਕਰਾਨਾ, ਨੇ ਇਹੋ ਜਿਹਾ ਟਾਈਮ
ਆਪਾਂ ਤਾਂ ਕਦੀ ਕਿਸੇ ਉੱਚੇ ਦਾ ਨੀਵੇਂ ਦਾ ਕਦੀ ਫਰਕ ਨਹੀਂ ਕੀਤਾ।
ਕੋਈ ਨਹੀਂ ਪੁੱਤ, ਮੇਰੀ ਪੋਤਰੀ ਦੇ ਇੱਕ ਬੈਗ ਨੂੰ ਤਰਸਦੀ ਸੀ, ਜਿਹੋ ਜਿਹੇ ਮਰਜ਼ੀ ਬੈਗ ਲਵੇ, ਜੋ ਮਰਜ਼ੀ ਲਵੇ ਮੇਰੀ ਧੀ, ਉਹਦੇ ਪੈਰਾਂ ਪਿੱਛੇ ਤੈਨੂੰ ਰੱਬ ਨੇ ਬਹੁਤ ਕੁਛ ਦੇਣਾ।
ਧੀਆਂ ਦੇ ਪੈਰਾਂ ਪਿੱਛੇ ਤੇ ਮਾਂ ਸਭ ਕੁਝ
ਮੇਰੀ ਗੱਲ ਸੁਣੋ ਜੀ,
ਨਾ ਹਾਂ।
ਦਿੰਦਾ ਰੱਬ।
ਮਾਹੀ ਦੀ ਯੂਨੀਫਾਰਮ ਵੀ ਲੈ ਕੇ ਆਉਣੀ ਆ ਆਪਾਂ, ਸੁਣਨ ਡੇ ਜੇ? ਤੇ ਨਾਲੇ ਨਵੇਂ ਬੂਟ ਵੀ ਲੈ ਕੇ ਆਉਣੇ ਆ।
ਹਾਂ, ਕੋਈ ਨਹੀਂ, ਦੋ ਯੂਨੀਫਾਰਮਾਂ ਲੈ ਕੇ ਆਵਾਂਗੇ ਉਹਦੀਆਂ।
ਚਲੋ ਮੈਂ ਤਿਆਰ ਹੋ ਜਾਂ ਫਿਰ।
ਹੂੰ, ਤਿਆਰ ਹੋ ਜਾ ਤੂੰ।
ਗਗਨ ਪੁੱਤ, ਤੂੰ ਇਸ ਕੁੜੀ ਦਾ ਸਾਥ ਨਹੀਂ ਛੱਡਣਾ। ਇੰਨੀ ਚੰਗੀ ਹੈ ਨਾ ਕੁੜੀ, ਸਾਡੇ ਲਈ ਬਹੁਤ ਹੀ ਵਧੀਆ। ਜਿੱਦਾਂ ਦਾ ਸਮਾਂ ਹੋਇਆ ਸਾਡੇ ਨਾਲ ਉਹਨੇ ਉਦਾਂ ਦੀ ਕੱਟੀ ਹੈ, ਸਾਨੂੰ ਕੋਈ ਤੰਗ ਨਹੀਂ ਕੀਤਾ। ਤੂੰ ਇਹਨੂੰ ਆਪਣੇ ਦਿਲ ਨਾਲ ਲਾ ਕੇ ਰੱਖਣਾ ਵਾ, ਤੇਰੀ ਇੰਨੀ ਚੰਗੀ ਘਰ ਵਾਲੀ ਆ ਪੁੱਤ।
ਮੰਮੀ, ਜਿੰਨੇ ਮੇਰਾ ਮਾੜੇ ਟਾਈਮ 'ਚ ਨਹੀਂ ਸਾਥ ਛੱਡਿਆ, ਮੈਂ ਉਹਦਾ ਕਿਵੇਂ ਸਾਥ ਛੱਡ ਦੂੰਗਾ ਸਾਰੀ ਉਮਰ?
ਹਾਂ।
ਜਿੰਨੀ ਉਹ ਚੰਗੀ ਆ ਨਾ, ਠੀਕ ਆ, ਜੇ ਅੱਜ ਕੱਲ੍ਹ ਦੀਆਂ ਜਨਾਨੀਆਂ ਜਿੱਦਾਂ ਦੀਆਂ, ਉਹਨਾਂ ਨੂੰ ਕੁਝ ਵੀ ਇੱਕ ਚੀਜ਼ ਨਹੀਂ ਮਿਲਦੀ।
ਚੰਗੇ ਘਰੋਂ ਆ ਜਾਣ ਤੇ ਮਾੜੇ ਘਰ ਟਿਕਦੀਆਂ ਹੀ ਨਹੀਂ, ਉਹਨਾਂ ਸਾਨੂੰ ਟਿਕਣ ਦੇਣਾ ਸੀ ਇਹ? ਪਰ ਬਹੁਤ ਨੇਕ ਘਰ ਦੀ ਧੀ ਆ। ਚਲੋ ਉਹਨਾਂ ਨਹੀਂ ਜਾਣਿਆ ਤੇ ਕੋਈ ਗੱਲ ਨਹੀਂ, ਪਰ ਧੀ ਬਹੁਤ ਚੰਗੀ ਆ।
ਜਿੱਦਾਂ ਦੀਆਂ ਅੱਜ ਕੱਲ੍ਹ ਜਨਾਨੀਆਂ ਨਾ ਮਾਤਾ, ਜੇ ਕੁਝ ਕਹਿ ਦਈਏ ਉਹਨਾਂ ਨੂੰ ਜਾਂ ਕੁਝ ਨਾ ਦਈਏ, ਅਗਲੀਆਂ ਸਿੱਧੀਆਂ ਆਪਣੇ ਮਾਂ ਪਿਓ ਕੋਲ ਜਾਂਦੀਆਂ, ਠੀਕ ਆ। ਮਾਂ ਪਿਓ ਕਹਿੰਦਾ ਛੱਡ ਦੇ ਇਹਨੂੰ, ਇਹਦੇ ਕੋਲ ਕੀ ਲੈਣਾ ਤੂੰ ਗਰੀਬ ਜੇ ਕੋ।
ਹਮ।
ਕਿੰਨੀ ਵਾਰੀ ਕਿਹਾ ਇਹਦੇ ਮਾਂ ਪਿਓ ਨੇ, ਉਹਨੇ ਅੱਜ ਤੱਕ ਆਪਾਂ ਦਾ ਕਦੀ ਸਾਥ ਨਹੀਂ ਛੱਡਿਆ।
ਉਹ ਜੇ ਉਹਨੇ ਨਹੀਂ ਵਿਚਾਰੀ ਨੇ ਸਾਡਾ ਸਾਥ ਛੱਡਿਆ, ਸਾਡੀ ਪੂਰੀ ਇੱਜ਼ਤ ਕਰਦੀ ਰਹੀ ਹੈ ਤੇਰੇ ਮਾਂ ਪਿਓ ਦੀ ਵੀ। ਤੇ ਤੂੰ ਇਹਦਾ ਸਾਥ ਨਹੀਂ ਛੱਡਣਾ, ਉਹਨੂੰ ਕੋਈ ਵਾਧੂ ਗੱਲ ਨਹੀਂ ਕਰਨੀ, ਉਹਦਾ ਦਿਲ ਨਹੀਂ ਦੁਖਾਉਣਾ ਤੂੰ।
ਰੱਬ ਇਹੋ ਜਿਹੀ ਜਨਾਨੀ ਮਾਤਾ ਸਾਰੀ ਸਾਰੇ ਸਾਰੇ ਜਨਮ ਮੈਨੂੰ ਦੇਵੇ।
ਹਾਂ, ਸਭ ਨੂੰ ਦਵੇ ਪੁੱਤ, ਸਭ ਨੂੰ ਦਵੇ, ਸਭ ਨੂੰ ਇਹੋ ਜਿਹੀਆਂ ਨੂੰਹਾਂ ਘਰ ਘਰ ਦਵੇ ਵਾਹਿਗੁਰੂ। ਚਲੋ ਉਹਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਆਪਾਂ, ਹਨਾ, ਵੀ ਟਾਈਮ ਨਾਲ ਤੈਨੂੰ ਨੌਕਰੀ ਮਿਲ ਗਈ ਪੁੱਤ, ਧੀ ਦੇ ਕਰਮਾਂ ਨੂੰ।
ਤਾਂ ਇੱਕ ਗੱਲ ਕਵਾਂ, ਰੁਕ ਜਾ ਇੱਕ ਮਿੰਟ, Shammi ਕਿ ਨਹੀਂ ਹੈਗੀ, ਚਲ ਗਈ ਹੈ ਨਾ। ਵੇਖ ਲੈ ਮਾਤਾ, ਰੱਬ ਨੇ ਆਪਣੀ ਸੁਣ ਲਈ ਆ, ਮੇਰੀ ਪਟਵਾਰੀ ਦੀ ਨੌਕਰੀ ਲੱਗ ਗਈ, ਠੀਕ ਆ। ਅੱਜ ਰੱਬ ਨੇ ਆਪਾਂ ਤੇ ਚੰਗਾ ਦਿਨ ਲਿਆਤਾ। ਪਰ ਜਦੋਂ ਮੇਰੀ ਚਿੱਠੀ ਆਈ ਸੀ ਨਾ, ਜਦੋਂ ਮੈਨੂੰ ਡਾਕੀਆ ਚਿੱਠੀ ਦੇਣ ਆਇਆ ਸੀ, ਜਦੋਂ ਮੈਨੂੰ ਉਹਨੇ ਕਿਹਾ ਤੁਹਾਡੀ ਪਟਵਾਰੀ ਦੀ ਨੌਕਰੀ ਲੱਗ ਗਈ ਆ, ਵਧਾਈ ਦਿਓ, ਤੇ ਮੈਂ ਇੱਕਦਮ ਸੁੰਨ ਪੈ ਗਿਆ। ਮੈਂ ਵੇਖਾਂ ਕਿ ਮੈਂ ਕਦੇ ਨੀਂਦ 'ਚ ਆ, ਕੋਈ ਸੁਪਨਾ ਵੇਖਣ ਦਿਆਂ ਵਾਂ। ਪਰ ਜਦੋਂ ਮੈਂ ਵੇਖਿਆ ਕਿ ਨਹੀਂ, ਇਹ ਸੱਚੀ ਆ, ਫਿਰ ਮਾਤਾ ਮੇਰੀਆਂ ਅੱਖਾਂ 'ਚੋਂ ਬਹੁਤ ਹੰਝੂ ਆਏ, ਖੁਸ਼ੀ ਨਾਲ ਕਿ ਪਤਾ ਨਹੀਂ ਗਮੀ ਨਾਲ ਕਿ ਸਾਡੀ ਗਰੀਬੀ ਕੱਟੀ ਗਈ। ਪਰ ਮੈਨੂੰ ਉਹ ਦਿਨ ਨਹੀਂ ਭੁੱਲ ਸਕਦੇ ਜਿਹੜੇ ਮੈਨੂੰ ਸਾਰਿਆਂ ਨੇ ਤਾਨੇ ਮਿਹਣੇ ਮਾਰੇ।
ਮੈਂ ਕਦੀ ਨਹੀਂ ਭੁੱਲ ਸਕਦਾ ਮਾਤਾ, ਤੈਨੂੰ ਉਹ ਗੱਲ ਕਹੀ ਆ ਨਾ ਕਿ ਸਰੀਰ ਤੇ ਵੱਜਿਆ ਫੱਟ ਭਰ ਜਾਂਦਾ, ਪਰ ਦਿਲ ਤੇ ਲੱਗੀਆਂ ਗੱਲਾਂ ਨਹੀਂ ਭਰਦੀਆਂ, ਨਾ ਉਹ ਕਦੀ ਭੁੱਲਦੀਆਂ ਜਿਹੜੀਆਂ ਆਪਣੇ ਸੁਣਾਉਂਦੇ ਨੇ। ਠੀਕ ਆ, ਮੈਂ ਵੀ ਮਾਤਾ ਹੁਣ ਆਪਣੇ ਸਹੁਰੇ ਉਦਣ ਹੀ ਪੈਰ ਪਾਉਂਗਾ ਜਿੱਦਣ ਚਾਰ ਪਹੀਆ ਗੱਡੀ ਉਹਨਾਂ ਦੇ ਵਿਹੜੇ ਗਾੜੀ ਖਿਲਾਰੂੰਗਾ।
ਠੀਕ ਹੈ ਪੁੱਤ।
ਜਿੱਦਣ ਮੇਰੀ ਜੇਬ 'ਚ 4 ਰੁਪਈਏ ਖੁੱਲੇ ਹੋਣਗੇ ਉਹਨਾਂ ਨੂੰ ਵਿਖਾਉਣ ਜੋਗੇ। ਅਧ ਵੇਖ ਲਾ ਮਾਤਾ, ਮੇਰੀ ਉਹਨਾਂ ਕੀ ਕਦਰ ਕਰਨੀ ਸੀ? ਕਹਿੰਦੇ ਜਵਾਈ ਤਾਂ ਸਿਰ ਦਾ ਤਾਜ ਹੁੰਦਾ ਵਾ। ਜਵਾਈ ਨੂੰ ਤਾਂ ਲੋਕੀ ਆਏ ਗਏ ਨੂੰ ਪਿੰਡ ਵਾਲੇ ਕਹਿੰਦੇ ਆ ਕਿ ਸਾਡੇ ਪਿੰਡ ਦਾ ਜਵਾਈ ਆ, ਘਰ ਘਰ ਚਾਹ ਪਾਣੀ ਪੁੱਛਦੇ ਆ।
ਹਾਂ।
ਤੇ ਇਹਨਾਂ ਨੇ ਕਦੀ ਮੈਨੂੰ ਮੇਰੇ ਫੋਕੀ ਚਾਹ ਰੱਖ ਦਿੰਦੇ ਸੀ। ਮੇਰੀ ਇਹਨਾਂ ਕੀ ਇੱਜ਼ਤ ਕਰਨੀ ਸੀ? ਆਪਣੀ ਢਿੱਡੋਂ ਜੰਮੀ ਦੀ ਨਹੀਂ ਇਹਨਾਂ ਕਦਰ ਕੀਤੀ,
ਹਾਂ, ਉਹਨੂੰ ਨੀ ਪੁੱਛਦੇ ਸੀ ਤੇ।
ਉਹਦੀ ਨਹੀਂ ਇੱਜ਼ਤ ਕੀਤੀ ਇਹਨਾਂ ਕਿ ਸਾਡੀ ਧੀ ਆ, ਅਸੀਂ ਉਹਦੀ ਇੱਜ਼ਤ ਕਰੀਏ।
ਠੀਕ।
ਪਰ ਕੀ ਸੀ? ਗਰੀਬ ਜਵਾਈ ਲੱਭਿਆ ਸੀ ਨਾ, ਤਾਂ ਕਰਕੇ ਅੱਜ ਦਿਨ ਚੰਗੇ ਆ ਗਏ ਆ ਨਾ। ਹੁਣ ਵੇਖੀ ਪੈਸਾ ਵੇਖ ਕੇ ਰਿਸ਼ਤੇਦਾਰ ਬਦਲਦੇ। ਮੈਂ ਵੀ ਵੇਖੂੰਗਾ ਕਿਵੇਂ ਰਿਸ਼ਤੇ ਬਦਲਦੇ ਪੈਸੇ ਵੇਖ ਕੇ।
ਚੱਲ ਕੋਈ ਨਹੀਂ ਪੁੱਤ।
ਲੋਕੀ ਕਹਿੰਦੇ ਹੁੰਦੇ ਸੀ ਨਾ, ਪੈਸੇ ਹੋਣ ਤਾਂ ਰਿਸ਼ਤੇਦਾਰ ਆਪ ਚੱਲ ਕੇ ਆਉਂਦੇ ਆ ਤੁਹਾਡੇ ਘਰ।
ਹਾਂ,
ਅੱਜ ਮੈਂ ਵੀ ਵੇਖੂੰਗਾ ਕਿੰਨੇ ਕਿੰਨੇ ਕੁ ਚੱਲ ਕੇ ਆਉਂਦੇ ਆ।
ਪੈਸੇ ਦੀ ਦੁਨੀਆ। ਕੋਈ ਨਹੀਂ ਪੁੱਤ, ਕੋਈ ਨਹੀਂ।
ਕਹਿੰਦੇ ਨਾ ਪੈਸੇ ਨਾਲ ਯਾਰੀਆਂ ਤੇ ਪੈਸੇ ਨਾਲ ਹੀ ਰਿਸ਼ਤੇਦਾਰੀਆਂ।
ਦਾਰੀਆਂ।
ਇਹ ਗੱਲ ਸਿਆਣਿਆਂ ਨੇ ਸੱਚ ਹੀ ਕਹੀ ਆ।
ਠੀਕ ਹੈ ਪੁੱਤ, ਜਿੱਦਾਂ ਤੂੰ ਕਹਿਣਾ।
ਆ ਜਾ ਸ਼ੰਮੀ।
ਚਲੋ ਜੀ, ਮੈਂ ਤੇ ਤਿਆਰ ਆ। ਕੀ ਵੇਖਣ ਡੇ ਜੇ?
ਕੁਝ ਨਹੀਂ ਵੇਖਣ ਦਿਆ ਵਾਂ ਕਿ ਪੈਸੇ 'ਚ ਵਾਕਈ ਬੜਾ ਹੁਸਨ ਹੁੰਦਾ। ਅੱਜ ਤੂੰ ਵੇਖ ਕਿੰਨੀ ਸੋਹਣੀ ਲੱਗਣ ਦੀ ਆ ਕਿ ਅੱਜ ਆਪਣੇ ਕੋਲ ਖੁਸ਼ੀਆਂ ਆ ਗਈਆਂ, ਰੱਬ ਨੇ ਇੰਨਾ ਕੁਝ ਦੇਤਾ। ਜਿੰਨੇ ਤੈਨੂੰ ਦੁੱਖ ਦਿੱਤੇ ਨਾ ਸਾਰਿਆਂ ਨੇ, ਉਹ ਤੋਂ ਵੱਧ ਤੈਨੂੰ ਖੁਸ਼ੀਆਂ ਦੇਣੀਆਂ ਮੈਂ, ਕਿ ਇੰਨੀਆਂ ਖੁਸ਼ੀਆਂ ਕਿ ਦੁੱਖ ਲੱਭਿਆ ਕਰੂੰਗੀ ਕਿ ਮੈਨੂੰ ਦੁੱਖ ਕਿਉਂ ਨਹੀਂ ਆਉਂਦਾ, ਕਿ ਮੈਨੂੰ ਇੰਨਾ ਖੁਸ਼ ਰੱਖਣ ਦਿਆ।
ਠੀਕ ਹੈ ਜੀ, ਕੋਈ ਗੱਲ ਨਹੀਂ। ਅੱਛਾ ਮੰਮੀ, ਮੈਂ ਨਾ ਫੋਨ ਕੀਤਾ ਸੀ ਮਾਹੀ ਦੇ ਸਕੂਲ ਤੇ ਉਹ ਮੈਡਮ ਕਹਿੰਦੇ ਕਿ ਹਜੇ ਇੱਕ ਨਾ ਐਕਸਟਰਾ ਪੀਰੀਅਡ ਲੱਗਣ ਵਾਲਾ ਵਾ, ਘੰਟਾ ਡੇਢ ਘੰਟਾ ਲੱਗ ਜਾਣਾ ਵਾ, ਤੇ ਮੁੜ ਕੇ ਇਹਨਾਂ ਨੇ ਵੀ ਕੰਮ ਜਾਣਾ ਹੋਣਾ ਵਾ ਕਿਤੇ, ਇਹਦੇ ਵਿੱਚੋਂ ਆਏ ਆ ਨਾ।
ਹਾਂ ਪੁੱਤ।
ਤੇ ਮੈਂ ਕਹਿਣ ਡਈ ਆ ਵੀ ਅਸੀਂ ਫਿਰ ਹੋ ਹੀ ਆਉਂਦੇ ਆ ਬਾਜ਼ਾਰ, ਤੇ ਉਹ ਆਏਗੀ ਨਾ ਤੇ ਉਹਦੀ ਯੂਨੀਫਾਰਮ ਬਦਲਾ ਕੇ ਤੇ ਉਹਨੂੰ ਕੁਝ ਖਵਾ ਪਿਆ ਦਿਓ, ਤੇ ਉਹ ਬੋਲਣ ਨਾ ਲੱਗ ਪਏ, ਉਹਨੂੰ ਇੰਨੀ ਗੱਲ ਕਹਿ ਦਿਓ ਕਿ ਤੇਰੀ ਮਾਂ ਤੇਰੇ ਵਾਸਤੇ ਵੀ ਸੂਟ ਬੂਟ ਲੈ ਕੇ ਆਏਗੀ, ਉਹਨੇ ਬੜੀ ਖੁਸ਼ ਹੋਣਾ ਵਾ।
ਹਾਂ, ਜਾਓ। ਠੀਕ। ਠੀਕ ਹੈ ਪੁੱਤ, ਜਾਓ ਪੁੱਤ।
ਆਹ ਤਾਂ ਤੇਰੇ ਵਾਸਤੇ ਨਾਲੇ ਖਾਣ ਪੀਣ ਨੂੰ ਲੈਣ ਗਏ ਕੁਝ।
ਜਾਓ।
ਨਾਲੇ ਆਹ ਕਿੱਦਾਂ ਦਾ ਬੈਗ ਜਿਹਾ ਲਿਆ ਈ ਓ। ਨਾਲੇ ਬੈਗ ਲੈ ਕੇ ਆਉਣੇ ਤੇਰੇ ਵਾਸਤੇ ਦੋ ਵਧੀਆ ਨਵੇਂ ਜੇ, ਪੂਰੇ ਵਧੀਆ ਲੈ ਕੇ ਆਉਣੇ, ਟੌਰੀ ਜੇ, ਜਿਨ੍ਹਾਂ ਨਾਲ ਪੂਰੀ ਟੌਰ ਬਣੀ ਤੇਰੀ।
ਬਸ ਕਰੋ ਜੀ, ਐਵੇਂ ਬੋਲੀ ਜਾਂਦੇ ਜੇ, ਲੋਕਾਂ ਦੀ ਨਜ਼ਰ ਲੱਗ ਜੂਗੀ। ਤੁਹਾਨੂੰ ਪਤਾ ਮਹਾਰਾਜ ਨੇ ਸਾਡੇ ਤੇ ਇੰਨੀ ਮਿਹਰ ਕੀਤੀ ਆ, ਨਜ਼ਰਾਂ ਤੋਂ ਬਚਾ ਕੇ ਰੱਖਣਾ ਸਾਰਾ ਕੁਝ। ਮੈਂ ਤਾਂ ਫੁੱਲੇ ਨਹੀਂ ਸਮਾਉਣ ਡਈ ਉਦਣ ਦੀ। ਮੇਰੇ ਮਨ 'ਚ ਤੇ ਆਹੀ ਟੈਨਸ਼ਨ ਲੱਗੀ ਆ ਕਿ ਬਸ ਰੱਬ ਮਿਹਰ ਰੱਖੇ, ਕਿਸੇ ਦੀ ਨਜ਼ਰ ਨਾ ਲੱਗੇ ਸਾਡੇ ਘਰ ਪਰਿਵਾਰ ਨੂੰ। ਪਿਆਰ ਤੇ ਸੁੱਖ ਨਾਲ ਪਹਿਲਾਂ ਹੀ ਬਥੇਰਾ ਸੀ ਜੀਆਂ 'ਚ, ਤੇ ਹੁਣ ਤੇ ਰੱਬ ਨੇ ਲਹਿਰਾਂ ਬਹਿਰਾਂ ਕਰ ਦੇਣੀਆਂ ਨੇ। ਚਲੀਏ ਹੁਣ ਆਪਾਂ।
ਜਾ ਪੁੱਤ।
ਚਲੋ ਠੀਕ ਹੈ ਮੰਮੀ, ਫਿਰ ਜਾਂਦੇ ਹਾਂ।
ਮਹਾਰਾਜ ਤੁਹਾਨੂੰ ਖੁਸ਼ੀਆਂ ਦਵੇ ਸੱਚੇ ਪਾਤਸ਼ਾਹ। ਜਾਓ।
ਇਹਨੂੰ ਕੀ ਹੋਇਆ? ਸਿਮਰਤ ਨੂੰ ਕੀ ਹੋਇਆ? ਕੀ ਗਵਾਚਿਆ ਹੋਇਆ ਸੂ? ਲੱਭਦੀ ਫਿਰਦੀ ਕਮਲਿਆਂ ਕੋ।
ਖਲਾਰਾ ਕਿੰਨਾ ਪਾ ਛੱਡਦੇ, ਬਾਅਦ ਚ ਨਾ ਮੇਰਾ ਨਾਮ ਲੈਂਦਾ ਲਿਆ ਕੇ ਦੇਣਾ।
ਸਿਮਰਤ,
ਹਾਂਜੀ।
ਆ ਕੀ ਕਰਦੀ ਫਿਰਦੀ ਆ? ਕੀ ਖਲਾਰੇ ਪਾ ਕੇ ਬੈਠੀ ਹੋਈ?
ਮਾਸੀ ਜੀ, ਇਹ ਖਲਾਰਾ ਮੇਰਾ ਨਹੀਂ ਹੈ।
ਹਾਂ।
ਇਹ ਸੇਵਕ ਹੀ ਖਲਾਰਾ ਪਾ ਕੇ ਗਏ ਤੇ ਬਸ ਮੈਂ ਚੁੱਕਣ ਲਈ ਇੱਥੇ।
ਤੇ ਮੇਰੀ ਇੱਕ ਗੱਲ ਸੁਣ।
ਦੱਸੋ।
ਤੇ ਤੈਨੂੰ ਗੁੱਸਾ ਕਾਹਦਾ ਚੜਿਆ ਪਿਆ?
ਗੁੱਸਾ?
ਆਹੋ।
ਮੈਨੂੰ ਕਾਹਦਾ ਗੁੱਸਾ ਹੋਣਾ? ਗੁੱਸਾ ਤਾਂ ਸਿਰਫ ਤੁਹਾਡੇ ਲਾਡਲੇ ਨੂੰ ਹੁੰਦਾ, ਮੈਨੂੰ ਥੋੜੀ ਗੁੱਸਾ ਆਉਂਦਾ। ਮੈਂ ਤਾਂ ਬਸ ਸੁਣਨ ਲਈ ਆਈ ਇੱਥੇ।
ਪੁੱਤਰ, ਤੂੰ ਰਸੋਈ 'ਚ ਜਾਂਦੀ ਵੀ ਤਾਂ ਤੂੰ ਗੁੱਸਾ ਚੜਿਆ ਪਿਆ, ਇੱਧਰ ਜਾਂਦੀ ਤਾਂ ਗੁੱਸਾ, ਚੀਜ਼ਾਂ ਚੁੱਕ ਚੁੱਕ ਕੇ ਮੈਂ ਮਾਰਨੀ, ਕੀ ਹੋਇਆ ਈ?
ਮਾਸੀ ਜੀ, ਤੁਹਾਨੂੰ ਨਹੀਂ ਪਤਾ ਕੀ ਹੋਇਆ? ਕੱਲ ਜੋ ਕੁਝ ਵੀ ਹੋਇਆ ਤੁਹਾਡੇ ਸਾਹਮਣੇ ਹੋਇਆ, ਜਾਂ ਕਿਹੜਾ ਤੁਹਾਡੀ ਅੱਖਾਂ ਤੋਂ ਪਰੋਲੇ ਹੋਇਆ ਸੀ ਕਿ ਜਿਹੜਾ ਤੁਹਾਨੂੰ ਕੁਝ ਨਹੀਂ ਪਤਾ ਕਿ ਮੈਂ ਕਿਉਂ ਇਦਾਂ ਤੁਰੀ ਫਿਰਦੀ ਹਾਂ?
ਹਜੇ ਤੱਕ ਉਹਦਾ ਪੀਣ ਪਿਆ ਹੋਇਆ ਜੇ ਮੁੱਕਿਆ ਨਹੀਂ ਨਵੇੜਾ।
ਮਾਸੀ ਜੀ, ਪੀਣ ਕੀ ਪੈਣਾ ਵਾ? ਕਦੇ ਕੱਲ ਦੀ ਗੱਲ ਹੈ, ਇਹ ਕਿਹੜਾ ਮਹੀਨੇ ਡੇਢ ਮਹੀਨੇ ਦੀ ਗੱਲ ਹੈ ਜਿਹੜਾ ਮੈਂ ਕਹਾਂ ਚੱਲ ਕੋਈ ਨਾ, ਗੱਲ ਗਈ ਤੇ ਬਾਤ ਗਈ। ਅਜੇ ਕੱਲ ਦੀ ਗੱਲ ਹੈ, ਏਡੀ ਜਲਦੀ ਨਹੀਂ ਜਾਣੀ ਮੇਰੇ ਦਿਲ ਚੋਂ।
ਹਾਏ ਹਾਏ, ਇਹੋ ਜਿਹੀ ਕਿਹੜਾ ਤੂਫਾਨ ਡਿੱਗ ਪਿਆ? ਇਹੋ ਜਿਹੀ ਕਿਹੜੀ ਅਰਲੋ ਪਰਲੋ ਆ ਗਈ ਹੈ ਜਿਹੜੀ ਇੰਨਾ ਹੀ ਵਿਧਾਨ ਵੱਧ ਗਿਆ ਹੈ? ਕੀ ਹੋਇਆ? ਉਸ ਤੋਂ ਬਾਅਦ ਕੋਈ ਗੱਲ ਹੋਈ ਸੀ?
ਮਾਸੀ ਜੀ, ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਸਵੇਰੇ ਵੀ ਉੱਠੇ ਨਾ, ਚੁੱਪ ਕਰਕੇ ਬਾਹਰ ਚਲ ਗਏ।
ਹਾਂ।
ਮੈਨੂੰ ਉਹਨਾਂ ਨੇ ਇੱਕ ਵਾਰੀ ਨਹੀਂ ਪੁੱਛਿਆ ਕਿ ਸਿਮਰਤ ਤੂੰ ਠੀਕ ਆ, ਕੀ ਗੱਲ ਹੋਈ, ਕੀ ਗੱਲ ਨਹੀਂ। ਚੱਲ ਮੈਂ ਮੰਨਦੀ ਆ ਰਾਤੀ ਤੇ ਸ਼ਰਾਬ ਪੀਤੀ, ਕੁਝ ਪਤਾ ਨਹੀਂ ਲੱਗਾ। ਇਹਨਾਂ ਨੂੰ ਤਾਂ ਸੋਫੀ ਵੀ ਨਹੀਂ ਮੈਂ ਦਿਖਦੀ ਕਿ ਮੈਂ ਵੀ ਇਸ ਘਰ 'ਚ ਹੈਗੀ ਆ। ਤੁਸੀਂ ਦਿਖਦੇ ਜੇ ਨਾ, ਤੁਹਾਨੂੰ ਬੁਲਾ ਕੇ ਬਾਹਰ ਚਲ ਜਾਂਦਾ। ਇੱਕ ਵਾਰੀ ਇਹਨੇ ਪੁੱਛਿਆ ਕਿ ਸਿਮਰਤ ਤੂੰ ਠੀਕ ਆ, ਕੀ ਗੱਲ ਆ, ਕੀ ਬਾਤ ਆ? ਨਾ, ਸਿੱਧਾ ਹੀ ਮੂੰਹ ਫੁਲਾ ਬਾਹਰ ਨੂੰ ਤੁਰ ਪਿਆ।
ਹੁਣ ਤੂੰ ਮੈਨੂੰ ਇਹ ਦੱਸ, ਮੇਰੀ ਗੱਲ ਸੁਣ, ਤੈਨੂੰ ਸੇਵਕ ਤੋਂ ਦਿੱਕਤ ਕੀ ਹੈ? ਮੈਨੂੰ ਇਹ ਦੱਸ ਦੇ ਬਸ।
ਮਾਸੀ ਜੀ, ਦਿੱਕਤ ਤੁਹਾਨੂੰ ਵੀ ਪਤਾ ਵਾ ਕਿ ਮੈਨੂੰ ਦਿੱਕਤ ਕੀ ਆ। ਤੁਹਾਡੇ ਸਾਹਮਣੇ ਤੇ ਨਸ਼ਾ ਕਰਕੇ ਘਰੇ ਆਉਂਦੇ ਆ, ਸ਼ਰਾਬ ਪੀ ਕੇ ਆਉਂਦੇ ਆ, ਇਹ ਤੋਂ ਵੱਡੀ ਦਿੱਕਤ ਕੀ ਹੋ ਸਕਦੀ ਆ? ਕੁੜੀ ਨਾ ਸਭ ਕੁਝ ਬਰਦਾਸ਼ਤ ਕਰ ਸਕਦੀ ਆ, ਪਰ ਆਪਣੇ ਬੰਦੇ 'ਚ ਐਬ ਨਹੀਂ ਇਹੋ ਜਿਹੇ ਵੇਖ ਸਕਦੀ। ਅੱਗੇ ਘਰ ਮੈਂ ਚਲਾਉਣਾ ਵਾ, ਨਾ ਕਿ ਇੱਥੇ ਉਜਾੜਨਾ ਕਿ ਜਿਹੜਾ ਮੈਂ ਅੱਜ ਆਈ ਤੇ ਕੱਲ ਨੂੰ ਚੱਲ ਜਾਣਾ।
ਸਿਮਰਤ, ਤੂੰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀ ਪੁੱਤ? ਅੱਜ ਕੱਲ੍ਹ ਹੁਣ ਮੇਰੀ ਇੱਕ ਗੱਲ ਸੁਣ, ਤੇਰੇ ਮਾਸੜ ਜੀ ਘੱਟ ਪੀਂਦੇ? ਉਹ ਵੀ ਬਾਹਰ ਬੈਠੇ ਪੀਂਦੇ ਹੀ ਨੇ। ਕਿ ਸ਼ੁਰੂ ਤੋਂ ਪੀਂਦੇ ਆਏ ਨੇ, ਕਿ ਮੈਂ ਉਹਨਾਂ ਨੂੰ ਛੱਡ ਕੇ ਆ ਕੇ ਬਹਿ ਗਈ ਸਾਂ? ਦੱਸ।
ਮਾਸੀ ਜੀ, ਮੇਰੀ ਗੱਲ ਸੁਣੋ।
ਗੁਜ਼ਾਰਾ ਕੀਤਾ ਹੈ ਨਾ? ਸਿਮਰਤ, ਜਨਾਨੀਆਂ ਨੂੰ ਬੜੀਆਂ ਥਾਵਾਂ ਤੇ ਢਲਣਾ ਪੈਂਦਾ ਹੈ। ਕੀ ਕਰੀਏ ਹੁਣ? ਛੋਟੇ ਛੋਟੇ ਇਸ਼ੂ ਬਣਾ ਕੇ। ਨਾਲ ਮੇਰੀ ਗੱਲ ਸੁਣ, ਦੁਨੀਆ ਪੀਂਦੀ, ਉਹ ਕਿਹੜਾ ਕੱਲਾ ਪੀਂਦਾ ਹੈ?
ਮੈਨੂੰ
ਨਾਲ ਵਧੀਆ ਮਹਿੰਗੀਆਂ ਪੀਂਦਾ, ਉਹ ਕਿਹੜਾ ਸਸਤੀ ਪੀਂਦਾ ਜਿਹੜਾ ਉਹਨੂੰ ਨੁਕਸਾਨ ਕੱਲ ਨੂੰ ਕੋਈ ਹੋ ਜਾਊਗਾ।
ਮਾਸੀ ਜੀ, ਮੇਰੀ ਗੱਲ ਸੁਣੋ, ਮੈਨੂੰ ਵਧੀਆ ਸਸਤੀ ਮਹਿੰਗੀ ਨਾਲ ਕੋਈ ਫਰਕ ਨਹੀਂ। ਪੀਣੀ ਤੇ ਪੀਣੀ ਹੁੰਦੀ ਨਾ, ਸ਼ਰਾਬੀ ਸ਼ਰਾਬੀ ਹੀ ਮੰਨਿਆ ਜਾਂਦਾ ਵਾ। ਜਿੰਨਾ ਮਰਜ਼ੀ ਤੁਸੀਂ ਉਹਨੂੰ ਸਸਤੀ 'ਚ ਕਹਿ ਲਓ ਚਾਹੇ ਮਹਿੰਗੀ 'ਚ ਕਹਿ ਲਓ, ਇਹ ਚੀਜ਼ ਨੂੰ ਨਾ ਸ਼ਰਾਬੀ ਹੀ ਉਹਨੇ ਮੰਨਿਆ ਜਾਣਾ ਵਾ।
ਪਰ ਸਿਮਰਤ, ਸਾਡੇ ਘਰਾਂ ਦੇ ਸਾਰੇ ਹੀ ਪੀਂਦੇ ਨੇ।
ਮਾਸੀ ਜੀ, ਉਹ ਤੁਹਾਡਾ ਟਾਈਮ ਹੀ ਤੇ ਸ਼ਰਾਬੀ ਹੋ ਜਾਂਦੇ ਆ।
ਹੁਣ ਉਹ ਸਾਰੇ ਸ਼ਰਾਬੀ ਨੇ?
ਜੇ ਇਹੋ ਗੱਲ ਮੇਰੇ ਪੇਕਿਆਂ ਨੂੰ ਪਤਾ ਲੱਗੇ ਨਾ, ਜਾਂ ਮੈਂ ਉਹਨਾਂ ਨੂੰ ਦੱਸ ਦਵਾਂ, ਤੇ ਇੱਥੇ ਕੀ ਤਮਾਸ਼ਾ ਬਣੇ ਤੁਹਾਡਾ ਵੀ ਨਾਲੇ ਮੇਰਾ ਵੀ ਬਣਾ ਕੇ ਜਾਣ। ਮੈਂ ਤੇ ਉਹਨਾਂ ਦੇ ਕਹਿਣ ਤੇ ਇਸ ਘਰ ਵਿੱਚ ਆਈ ਨਾ, ਕਿਉਂਕਿ ਉਹਨਾਂ ਨੇ ਮੈਨੂੰ ਤੋਰਿਆ।
ਨਾ ਮੇਰੀ ਗੱਲ ਸੁਣ, ਤੂੰ ਕਹਿੰਦੀ ਵੀ ਤੁਹਾਡਾ ਤਮਾਸ਼ਾ ਬਣਾ ਕੇ ਜਾਣਗੇ, ਸਾਡਾ ਤਮਾਸ਼ਾ ਕਿਹੜੀ ਗੱਲੋਂ ਬਣਾਉਣਗੇ? ਤੁਸੀਂ ਪਹਿਲਾਂ ਕਿਉਂ ਨਹੀਂ ਪੁੱਛਿਆ ਫਿਰ?
ਮਾਸੀ ਜੀ, ਇਹ ਤੁਹਾਡੇ ਮੁੰਡੇ 'ਚ ਐਬ ਹੀ, ਮੇਰੇ 'ਚ ਕੋਈ ਐਬ ਨਹੀਂ ਆ।
ਆ
ਤੁਹਾਡਾ ਫਰਜ਼ ਬਣਦਾ ਦੱਸਣ ਦਾ ਕਿ ਸਾਡੇ ਮੁੰਡੇ 'ਚ ਆਹ ਐਬ ਹੈ, ਤੁਸੀਂ ਆਪ ਵੇਖ ਲਓ ਕੁੜੀ ਨੂੰ ਭੇਜਣਾ ਕਿ ਨਹੀਂ ਭੇਜਣਾ।
ਤੇਰੇ ਭਰਾ ਨੇ, ਤੇਰੀ ਮੰਮੀ ਨੇ ਨਹੀਂ ਪੁੱਛਿਆ ਨਾ। ਮੈਂ ਤਾਂ ਪੁੱਤ ਉਸ ਟਾਈਮ ਤੇ ਇੱਥੇ ਨਹੀਂ ਸਾਂ, ਉਹਦੀ ਭੂਆ ਸੀ, ਵਿਚੋਲਿਆਂ ਨਾਲ ਗੱਲ ਹੋਈ, ਉਹਦੀ ਭੂਆ ਨਾਲ ਗੱਲ ਹੋਈ, ਮੈਂ ਤਾਂ ਇੱਥੇ ਨਹੀਂ ਸੀ ਨਾ ਬੇਟੇ। ਉਹਨਾਂ ਨੇ ਪੁੱਛਿਆ ਹੀ ਨਹੀਂ ਹੈਗਾ।
ਮਾਸੀ ਜੀ, ਪੁੱਛਿਆ ਹੀ ਉਹਨਾਂ ਨੇ, ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਸੀ ਕਿ ਇਹ ਚੀਜ਼ਾਂ ਦੇ ਐਬ ਵੀ ਹੁੰਦੇ ਤੁਹਾਡੇ ਮੁੰਡੇ 'ਚ।
ਮੇਰੀ ਗੱਲ ਸੁਣ ਸਿਮਰਤ, ਦੇਖ ਗੱਲ ਵਧਾਣੀ ਹੈ ਜਿੰਨੀ ਮਰਜ਼ੀ ਵਧਾ ਲਈਏ, ਜੇ ਤੂੰ ਗੱਲ ਘਟਾਏਂਗੀ ਤੇ ਗੱਲ ਘਟ ਜਾਏਗੀ। ਨਾਲ ਮੇਰੀ ਗੱਲ ਸੁਣ ਕੰਨ ਖੋਲ ਕੇ, ਮੈਨੂੰ ਉੱਥੇ ਫੋਨ ਗਿਆ ਸੀ, ਤੇਰੇ ਪੇਕਿਆਂ ਨੇ ਇਹ ਪੁੱਛਿਆ ਕਿ ਮੁੰਡੇ ਕੋਲ ਪ੍ਰਾਪਰਟੀ ਕਿੰਨੀ ਹੈ, ਮੁੰਡੇ ਕੋਲ ਕੋਠੀਆਂ ਕਿੰਨੀਆਂ ਨੇ, ਮੁੰਡੇ ਕੋਲ ਚੰਗਾ ਪੈਸਾ ਹੈਗਾ ਨਾ। ਤੇਰੇ ਪੇਕਿਆਂ ਨੇ ਇਹ ਗੱਲ ਨਹੀਂ ਪੁੱਛੀ ਕਿ ਮੁੰਡੇ 'ਚ ਕੋਈ ਐਬ ਵੀ ਹੈਗਾ। ਨਾਲ ਐਬ ਕਿਹੜਾ ਤੂੰ ਕਰਾਂਦੀ ਵੀ ਮੇਰੇ ਪੁੱਤ ਦਾ? ਐਬ ਸ਼ਰਾਬ ਹੀ ਪੀਂਦਾ। ਉਹ ਵੀ ਮੁੰਡੇ ਨੇ ਜਿਹੜੇ ਨਸ਼ੇ ਕਰਕੇ ਸੜਕਾਂ ਤੇ ਡਿੱਗੇ ਪਏ ਹੁੰਦੇ ਨੇ, ਕਿ ਉਹਨਾਂ ਦੀ ਜਨਾਨੀਆਂ ਘਰ ਨਹੀਂ ਸਾਂਭਦੀਆਂ? ਉਹਨਾਂ ਦੀ ਜਨਾਨੀਆਂ ਘਰ ਵਾਲੇ ਛੱਡ ਕੇ ਪੇਕਿਆਂ ਨੂੰ ਤੁਰ ਪੈਂਦੀਆਂ ਨੇ। ਪੁੱਤਰ, ਇਹ ਵਿਆਹ ਦਾ ਰਿਸ਼ਤਾ ਇਹ ਜਾਂ ਨਹੀਂ ਅੱਜ ਜੋੜਿਆ ਕੱਲ ਨੂੰ ਤੋੜਤਾ, ਇਹ ਨਿਭਾਉਣਾ ਪੈਂਦਾ। ਫਿਰ ਇਹ ਤੇ ਹੁਣ ਤੇਰੇ ਮਾਪਿਆਂ ਨੂੰ ਸੋਚਣਾ ਚਾਹੀਦਾ ਸੀ ਨਾ ਕਿ ਉਹ ਪੁੱਛਦੇ, ਛਾਨਬੀਨ ਕਰਾਉਂਦੇ ਮੁੰਡੇ ਦੀ। ਉਹਨਾਂ ਨੇ ਕਰਾਈ ਛਾਨਬੀਨ? ਕਿਉਂ ਨਹੀਂ ਕਰਾਈ? ਸਾਰੀ ਗਲਤੀ ਇੱਕ ਇੱਕ ਦੀ ਨਹੀਂ ਹੁੰਦੀ, ਦੂਜੇ ਦੀ ਵੀ ਹੁੰਦੀ ਹੈ। ਤੂੰ ਜਿੰਨਾ ਦੋਸ਼ੀ ਸੇਵਕ ਨੂੰ ਕਹਿੰਦੀ ਪਈ ਹੈ ਨਾ, ਓਨਾ ਦੋਸ਼ੀ ਤੇਰਾ ਭਰਾ ਵੀ ਆ। ਇਹ ਉਹਨਾਂ ਨੂੰ ਵੇਖਣਾ ਚਾਹੀਦਾ ਸੀਗਾ। ਨਹੀਂ ਅਸੀਂ ਆਪਣੇ ਨਹੀਂ, ਉਹਦੀ ਭੂਆ ਖੁਦ ਆਪਣੇ ਮੂੰਹੋਂ ਦੱਸੀ ਜੀ ਸਾਡਾ ਮੁੰਡਾ ਸ਼ਰਾਬ ਪੀਂਦਾ ਜੇ, ਇਹ ਦੱਸਦੀ। ਤੈਨੂੰ ਨਹੀਂ ਲੱਗਦਾ ਤੇਰੇ ਭਰਾ ਦੀ ਵੀ ਗਲਤੀ ਹੈ, ਤੇਰੀ ਮਾਂ ਦੀ ਵੀ ਗਲਤੀ ਹੈ?
ਹਾਂ, ਉਹ ਪੁੱਛਦੇ, ਜੇ ਸਾਡਾ ਸੇਵਕ ਨਾ ਮੰਨਦਾ, ਸਾਡਾ ਸੇਵਕ ਝੂਠ ਬੋਲਦਾ ਕਿ ਮੈਂ ਨਹੀਂ ਜੇ ਪੀਂਦਾ, ਫੇਰ ਇਹਦੀ ਗਲਤੀ ਸੀਗੀ। ਇਸ ਤਰ੍ਹਾਂ ਤੂੰ ਸਾਡੇ ਸੇਵਕ ਦੀ ਪੂਰੀ ਗਲਤੀ ਨਹੀਂ ਕੱਢ ਸਕਦੀ। ਨਾਲ ਉਹ ਕਿਹੜਾ ਸੜਕਾਂ ਤੇ ਡਿੱਗਿਆ ਪਿਆ, ਉਹ ਕਿਹੜਾ ਸ਼ਰਾਬੀ ਹੈ, ਦਿਨ ਪਰ ਰਾਤ ਟੁੱਲ ਰਹਿੰਦਾ।
ਗੱਲ ਮਾਸੀ ਜੀ,
ਯਾਰੀ ਦੋਸਤੀ 'ਚ ਬਹਿ ਕੇ ਨਾ ਨਿਭਾਣੀ ਪੈਂਦੀ ਹੈ। ਉੱਥੇ ਜਾਂਦਾ ਹੈ, ਪਾਰਟੀਆਂ 'ਚ ਜਾਂਦਾ, ਉਹਦੇ ਯਾਰ ਦੋਸਤ ਨੇ, ਉਹਦੀ ਸੁਸਾਇਟੀ ਹੈ। ਜਿਵੇਂ ਦਾ ਉਹਦੀ ਰਹਿਣੀ ਸਹਿਣੀ ਹੈ, ਜਿਵੇਂ ਦਾ ਉਹ ਉੱਚੇ ਦਾਇਰੇ 'ਚ ਹੈਗਾ, ਉਵੇਂ ਦਾ ਉਹਨੂੰ ਰਹਿਣਾ ਪੈਣਾ। ਹੁਣ ਜੇ ਇੱਕ ਸ਼ਰਾਬੀ ਦੇ ਵਿੱਚ ਇੱਕ ਸੋਫੀ ਬਿਠਾ ਦਿਓ, ਚਾਹੇ ਉਹ ਪੀਵੇ ਚਾਹੇ ਉਹ ਨਾ ਪੀਵੇ, ਸ਼ਰਾਬੀ ਉਹ ਗਿਣਿਆ ਹੀ ਜਾਣਾ। ਤੇ ਫਿਰ ਜੇ ਨਹੀਂ ਪੀਏਗਾ ਤਾਂ ਵੀ ਗਿਣਿਆ ਜਾਏਗਾ, ਪੀਏਗਾ ਤਾਂ ਵੀ ਗਿਣਿਆ ਜਾਏਗਾ। ਤੇ ਉਹਨੇ ਤੇ ਤੈਨੂੰ ਕੋਲ ਲੁਕਾਇਆ ਨਹੀਂ ਹੈਗਾ। ਉਹਨੇ ਕੱਲ ਵੀ ਮੇਰੇ ਸਾਹਮਣੇ ਤੈਨੂੰ ਇਹੀ ਗੱਲ ਕਹੀ ਹੈ, ਮੈਂ ਪੀਂਦਾ ਹੂੰ।
ਮਾਸੀ ਜੀ, ਜਿੰਨਾ ਤੁਸੀਂ ਮੈਨੂੰ ਸਮਝਾਉਂਦੇ ਜੇ ਨਾ, ਇੰਨੀ ਥੋੜੀ ਜਿਹੀ ਗੱਲ ਉਹਦੇ ਦਿਮਾਗ 'ਚ ਵੀ ਪਾ ਦਿਓ ਨਾ ਕਿ ਸਿਮਰਤ ਵੀ ਇਸ ਘਰ 'ਚ ਵਾ, ਉਹਦੇ ਬਾਰੇ ਵੇਖ।
ਤੈਨੂੰ ਕੀ ਲੱਗਦਾ ਮੈਂ ਉਹਦੇ ਨਾਲ ਗੱਲ ਨਹੀਂ ਕਰਾਂਗੀ? ਮੈਂ ਉਹਨੂੰ ਨਹੀਂ ਸਮਝਾਵਾਂਗੀ? ਤੈਨੂੰ ਲੱਗਦਾ ਮੈਂ ਉਹਨੂੰ ਵੀ ਸਮਝਾਵਾਂਗੀ। ਪਰ ਸਿਮਰਤ, ਮੇਰੀ ਗੱਲ ਸੁਣ, ਦੇਖ, ਇਸ ਗੱਲ ਨੂੰ ਚੁੱਕਣਾ ਹੈ ਨਾ, ਜਿੰਨਾ ਮਰਜ਼ੀ ਚੁੱਕ ਲੈ। ਜੇ ਤੂੰ ਕੱਜਣਾ ਹੈ ਨਾ, ਇਹਨੂੰ ਕੱਜ ਲੈ। ਇਹ ਰਿਸ਼ਤੇ ਟੁੱਟਣ ਵਾਲੇ ਨਹੀਂ। ਮੈਨੂੰ ਇੱਕ ਗੱਲ ਦੱਸ, ਇਹ ਟੁੱਟਣ ਵਾਲੇ ਰਿਸ਼ਤੇ ਨੇ? ਲੋਕਾਂ ਨੇ ਥੂ ਥੂ ਕਰਨੀ ਹੈ। ਉਹਨਾਂ ਨੇ ਕਹਿਣਾ ਟਾਈਮ ਕਿੰਨਾ ਹੋਇਆ ਵਿਆਹ ਨੂੰ, ਕੱਲ ਦੀ ਵਿਆਹੀ ਆਈ, ਅੱਛਾ ਬੱਜ ਤੈਨੂੰ ਵੀ ਲੱਗਣੀ ਆ। ਉਹਨੇ ਆਪਣੀ ਬੱਜ ਕੱਜ ਲੈਣੀ ਆ ਸੇਵਕ ਨੇ। ਕੁੜੀਆਂ ਦੀ ਜ਼ਿਆਦਾ ਬੱਜ ਹੋ ਜਾਂਦੀ ਆ। ਇਹ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰ, ਨਾ ਕਿ ਤੋੜਨ ਦੀ ਕੋਸ਼ਿਸ਼ ਕਰ। ਇਹਨੂੰ ਸਮਝਾ, ਇਹਨੂੰ ਟਾਈਮ ਦੇ ਪੁੱਤਰ, ਹਰ ਚੀਜ਼ ਨੂੰ ਟਾਈਮ ਦਿੱਤਾ ਜਾਂਦਾ ਹੈ। ਉਹਨੂੰ ਟਾਈਮ ਦੇ, ਉਹ ਸਮਝੇਗਾ, ਸਮਝੇਗਾ।
ਮਾਸੀ ਜੀ, ਤੁਹਾਡੇ ਸਾਹਮਣੇ ਤੇ ਮੈਂ ਜਦੋਂ ਆਉਂਦੇ ਆ, ਮੈਂ ਏਡੇ ਪਿਆਰ ਨਾਲ ਬੋਲਦੀ ਆ, ਤੁਸੀਂ ਕੁਝ ਖਾਣਾ ਜੇ?
ਕੋਈ ਗੱਲ ਨਹੀਂ,
ਕੁਝ ਚਾਹੀਦਾ ਤੁਹਾਨੂੰ? ਮੈਨੂੰ ਟੁੱਟ ਕੇ ਅੱਗੇ ਪੈ ਜਾਂਦੇ, ਮੈਂ ਕਿਹੜੇ।
ਕੋਈ ਗੱਲ ਨਹੀਂ। ਤੂੰ ਪੁੱਤਰ ਕੱਲ ਦੀ ਵਿਆਹੀ ਆਈ, ਤੈਨੂੰ ਉਹਦੀ ਪਸੰਦ ਨਾ ਪਸੰਦ ਦਾ ਕੁਛ ਨਹੀਂ ਪਤਾ। ਕੱਲ ਨੂੰ ਤੂੰ ਪਤਾ ਕੀ ਗੱਲ ਕਹਿਣੀ ਹੈ ਕਿ ਮੇਰਾ ਘਰ ਟੁੱਟਣ ਵਿੱਚ ਮੇਰਾ ਘਰ ਕਿਸੇ ਨੇ ਬਚਾਇਆ ਨਹੀਂ।
ਮਾਸੀ ਜੀ,
ਤੈਨੂੰ ਮੈਂ ਸਮਝਾਉਂਦੀ ਪਈ ਹਾਂ, ਜੇ ਤੂੰ ਸਮਝ ਲਏਂਗੀ ਤੇ ਪੁੱਤ ਠੀਕ ਹੀ। ਮੈਂ ਸੇਵਕ ਨਾਲ ਵੀ ਗੱਲ ਕਰਾਂਗੀ। ਮੈਨੂੰ ਪਤਾ ਤੂੰ ਬੜੀ ਦੁਖੀ ਹੈ ਅੰਦਰੋਂ।
ਮਾਸੀ ਜੀ, ਮੇਰੀ ਗੱਲ, ਜਿੰਨਾ ਚਿਰ ਤੱਕ ਉਹ ਮੈਨੂੰ ਦੱਸਣਗੇ ਨਹੀਂ ਕਿ ਸਿਮਰਤ ਮੈਨੂੰ ਆਹ ਚੀਜ਼ ਪਸੰਦ ਹੈ, ਆਹ ਚੀਜ਼ ਨਹੀਂ ਪਸੰਦ, ਮੈਨੂੰ ਕਿੱਦਾਂ ਪਤਾ ਲੱਗੂਗਾ?
ਪੁੱਤਰ
ਦੱਸਣ, ਸਮਝਾਉਣ ਕਿ ਸਿਮਰਤ ਆਹ ਚੀਜ਼ਾਂ ਮੇਰੇ 'ਚ ਹੈ ਵਾ। ਪਿਆਰ ਨਾਲ ਤੁਸੀਂ ਕਹਿੰਦੇ ਜੇ ਨਾ ਕਿ ਘਰ ਟੁੱਟ ਜਾਂਦੇ ਆ, ਪਿਆਰ ਨਾਲ ਬੜਾ ਕੁਝ ਚੱਲਦਾ ਵਾ। ਸਮਝਾਉਣ ਮੈਨੂੰ ਕਿ ਹਾਂ ਸਿਮਰਤ, ਆਹ ਚੀਜ਼ ਇਦਾਂ ਨਹੀਂ ਇਦਾਂ ਕਰਕੇ, ਕੀ ਗੱਲ ਮੈਂ ਮੰਨੂਗੀ ਨਾ? ਦੱਸਣ ਤੇ ਸਹੀ। ਉਹ ਤੇ ਮੇਰੇ ਨਾਲ ਗੱਲ ਤੱਕ ਨਹੀਂ ਕਰਕੇ ਖੁਸ਼ ਹੈਗੇ। ਬਸ ਆਉਂਦੇ ਆ, ਆਹ ਕ੍ਰੈਡਿਟ ਕਾਰਡ ਦੇ ਦਿੱਤੇ, ਆਹ ATM card ਦੇ ਦਿੱਤੇ, ਆਹ ਚੀਜ਼ ਲਈ ਤੇ ਆਹ। ਮੈਂ ਉਦੋਂ ਵੀ ਇਹਨਾਂ ਨੇ ਇਹੋ ਗੱਲ ਕਹੀ ਕਿ ਮੈਨੂੰ ਚੀਜ਼ਾਂ ਨਹੀਂ ਚਾਹੀਦੀਆਂ, ਕੀ ਨਹੀਂ ਹੈਗਾ ਮੇਰੇ ਕੋਲ? ਮੇਰੇ ਮੈਂ ਜਿੱਥੋਂ ਆਈ ਨਾ ਤੁਹਾਡੇ ਸਾਹਮਣੇ ਆਪਣੇ ਪੇਕਿਆਂ ਤੋਂ, ਉਹਨਾਂ ਨੇ ਮੈਨੂੰ ਸਭ ਕੁਝ ਦਿੱਤਾ ਵਾ। ਜਾਂ ਤੇ ਹੋਵੇ ਕਿ ਮੈਂ ਤੁਹਾਨੂੰ ਕਹਾਂ ਕਿ ਮੈਂ ਕਦੀ ਕੋਈ ਚੀਜ਼ ਵੇਖੀ ਨਹੀਂ, ਸਭ ਕੁਝ ਉਹਨਾਂ ਦੇ ਘਰੇ, ਮੈਂ ਸਭ ਕੁਝ ਵੇਖਿਆ ਵਾ। ਇਹ ਕੋਈ ਨਵੀਂ ਚੀਜ਼ ਨਹੀਂ ਮੇਰੇ ਲਈ ਕਿ ਹਾਂ ਕਿ ਆ ਮੈਂ ਕਾਰ ਵੇਖ ਲਈ, ਆ ਮੈਂ ਗੱਡੀ ਵੇਖ ਲਈ, ਅੱਜ ਆਹ ਜੋ ਤੁਸੀਂ ਕੱਪੜੇ ਲੈ ਕੇ ਦਿੰਦੇ ਜੇ, ਇਹ ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ, ਮੈਂ ਸਭ ਕੁਝ ਪਾਉਂਦੀ ਆਈ ਆ। ਪਰ ਗੱਲ ਇਹ ਆ ਕਿ ਜੋ ਚੀਜ਼ ਉਹਨਾਂ ਨੇ ਮੈਨੂੰ ਪਿਆਰ ਨਾਲ ਸਮਝਾਉਣੀ ਆ, ਜੋ ਚੀਜ਼ ਮੈਨੂੰ ਉਹਨਾਂ ਤੋਂ ਮੈਨੂੰ ਉਮੀਦ ਕਰਦੀ ਕਿ ਮੈਨੂੰ ਸਮਝਾਉਣ, ਉਹ ਚੀਜ਼ ਨਹੀਂ ਨਾ ਸਮਝਾਉਂਦੇ ਕਿ ਹਾਂ ਸਿਮਰਤ, ਸਮਝਣ ਦੀ ਕੋਸ਼ਿਸ਼ ਕਰ, ਮੈਂ ਇਦਾਂ ਦਾ ਵਾਂ, ਤੂੰ ਜਸਟ ਮੈਂ ਸਮਝਾਉਣ ਤਾਂ ਸਹੀ। ਉਹਦੇ ਟੁੱਟ ਕੇ ਪੈ ਜਾਂਦੇ, ਕਰਨਾ ਕਰ, ਨਹੀਂ ਕਰਨਾ ਤੇ ਜਾ। ਹਰ ਗੱਲ ਤੋਂ ਰਿਸ਼ਤਾ ਤੋੜਨ ਦੀ ਆਪ ਗੱਲ ਕਰਦੇ, ਮੈਂ ਕਦੀ ਰਿਸ਼ਤਾ ਤੋੜਨ ਦੀ ਗੱਲ ਨਹੀਂ ਕੀਤੀ ਉਹਦੇ ਨਾਲ।
ਸਿਮਰਤ, ਤੂੰ ਗੱਲ ਨੂੰ ਨਾ, ਮੇਰੀ ਗੱਲ ਨੂੰ ਨਾ ਤੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੀ ਵੀ। ਜਿੱਥੋਂ ਮੈਂ, ਤੁਸੀਂ ਅਜੇ ਬੱਚੇ ਹੋ ਪੁੱਤ, ਘਰ ਤੋੜਨੇ ਬੜੇ ਸੌਖੇ ਨਹੀਂ ਤੇ ਵਸਾਣੇ ਬੜੇ ਔਖੇ ਨਹੀਂ। ਜਨਾਨੀ ਨੂੰ ਨਾ ਇਹ ਅਥਰੂ ਨੇ ਨਾ ਜਿਹੜੇ, ਇਹ ਵਿਰਾਸਤ ਵਿੱਚ ਹੀ ਮਿਲਦੇ ਨਹੀਂ। ਜ਼ਰੂਰੀ ਨਹੀਂ ਜਿਹੜੀਆਂ ਹੱਸਦੀਆਂ ਹੁੰਦੀਆਂ ਨੇ ਨਾ ਤੇ ਦੁੱਖ ਉਹਨਾਂ ਦੇ ਅੰਦਰ ਵੀ ਹੁੰਦੇ ਨਹੀਂ, ਤੇ ਜਿਹੜੀਆਂ ਵਿਚਾਰੀਆਂ ਰੋਂਦੀਆਂ ਹੁੰਦੀਆਂ ਨੇ ਨਾ ਤੇ ਦਰਦ ਉਹਨਾਂ ਦੇ ਅੰਦਰ ਵੀ ਹੁੰਦਾ ਹੀ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕੋਠੇ ਤੇ ਚੜ੍ਹ ਚੜ੍ਹ ਕੇ ਰੌਲਾ ਪਾਵਾਂਗੇ। ਬਾਕੀ ਜੇ ਤੈਨੂੰ ਲੱਗਦਾ ਹੈ ਕਿ ਤੇਰੇ ਪੇਕੇ ਜਾਣ ਦੇ ਨਾਲ ਹੱਲ ਨਿਕਲਦਾ ਹੈ, ਤੇ ਹੱਲ ਕੋਈ ਨਹੀਂ ਨਿਕਲਣਾ। ਨਾਲ ਤੈਨੂੰ ਕੀ ਲੱਗਦਾ, ਤੈਨੂੰ ਕੀ ਲੱਗਦਾ ਕਿ ਤੂੰ ਆਪਣੇ ਪੇਕਿਆਂ ਦੀ ਧਮਕੀ ਦੇਂਗੀ ਤੇ ਸੇਵਕ ਡਰ ਜਾਊਗਾ? ਹੈ? ਸੇਵਕ ਤੇਰੇ ਕਹਿਣਾ ਮੰਨਣ ਲੱਗ ਪਏਗਾ? ਸੇਵਕ ਤੇਰੇ ਨਾਲ ਆਓ ਉਹ ਕਰਨ ਲੱਗ ਪਏਗਾ, ਨਾਲ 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 ਤੁਰਨਾ ਸ਼ੁਰੂ ਕਰ ਦੇਗਾ? ਇਹ ਤੇਰਾ ਭੁਲੇਖਾ ਹੀ, ਇਹ ਤੇਰਾ ਵਹਿਮ ਹੀ। ਉਹ ਸ਼ੁਰੂ ਤੋਂ ਨਾ ਉਹਨੇ ਆਪਣੀ ਮਰਜ਼ੀ ਦਾ ਖਾਧਾ ਹੀ, ਉਹਨੇ ਆਪਣੀ ਮਰਜ਼ੀ ਦਾ ਪਾਇਆ ਹੀ, ਉਹ ਆਪਣੀ ਮਰਜ਼ੀ ਦੇ ਲੋਕਾਂ ਨਾਲ ਮਿਲਿਆ ਹੀ, ਤੇ ਉਹ ਕਿਸੇ ਦੇ ਰੋਹ ਵਿੱਚ ਰਹਿਣ ਵਾਲਾ ਕੋਈ ਨਹੀਂ ਉਹ ਹੈਗਾ। ਤੇ ਬਾਕੀ ਰਹੀ ਗੱਲ, ਤੂੰ ਜੇ ਆਪਣੇ ਭਰਾ ਦੀ ਧਮਕੀ ਲਾਵੇਂ ਜਾਂ ਆਪਣੇ ਪੇਕੇ ਦੀ ਧਮਕੀ ਲਾਵੇਂ ਨਾ, ਤੇ ਉਹ ਤੇ ਬਿਲਕੁਲ ਡਰਨ ਵਾਲਾ ਕੋਈ ਨਹੀਂ ਉਹ।
ਅੱਛਾ ਮਾਸੀ ਜੀ, ਤੁਹਾਨੂੰ ਕੀ ਲੱਗਦਾ ਕਿ ਉਹ ਮੇਰੇ ਭਰਾ ਤੋਂ ਨਹੀਂ ਡਰੂਗਾ? ਅਜੇ ਨਾ ਸੇਵਕ ਨੇ ਸਿਰਫ ਮੇਰੇ ਭਰਾ ਨੂੰ ਪਿਆਰ ਨਾਲ ਗੱਲ ਕਰਦੇ ਵੇਖਿਆ ਵਾ, ਮੇਰੇ ਭਰਾ ਦਾ ਗੁੱਸਾ ਨਹੀਂ ਵੇਖਿਆ। ਤੇ ਜਿੱਦਣ ਉਹਨੇ ਗੁੱਸਾ ਵੇਖ ਲਿਆ ਨਾ, ਸੇਵਕ ਕੀ, ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾਂ ਵੀ ਡਰਨਗੀਆਂ।
ਵਾਹ ਵਾਹ ਵਾਹ, ਬਹੁਤ ਸਿਆਣੀ ਗੱਲ ਹੈ, ਬਹੁਤ ਚੰਗੀ ਗੱਲ ਕਰਦੀ ਵੀ ਤੂੰ ਕੱਲ ਦੀ ਵਿਆਹੀ ਆ ਕੇ ਨਾ। ਇਹ ਤੁਸੀਂ ਉਹਨੂੰ ਖਰੀਦ ਲਿਆ? ਨਹੀਂ, ਤੁਸੀਂ ਸੇਵਕ ਨੂੰ ਖਰੀਦਿਆ ਜਿਹੜਾ ਤੂੰ ਧਮਕੀਆਂ ਲਾਉਂਦੀ ਪਈ ਹੈ? ਇੱਕ ਗੱਲ ਯਾਦ ਰੱਖੀ, ਤੇਰਾ ਭਰਾ ਉਹਨੂੰ ਪੁਸ਼ਤਾਂ ਕੀ ਵਿਖਾ ਦੇਗਾ। ਜੇ ਉਹ ਆਪਣੀ ਆਈ ਤੇ ਆਏ ਨਾ ਆਇਆ, ਤੇ ਇਹ ਤੇ ਨੌਬਤ ਹੀ ਨਹੀਂ ਆਣੀ। ਪੁਸ਼ਤਾਂ ਤਦ ਵਿਖਾਏਗਾ ਜੋ ਤੇਰੇ ਨਾਲ ਰਹੇਗਾ ਹੀ ਤੇ।